ਪੈਣਾ ਹੈ। ਨਸ਼ਾ ਛਡਾਊ ਦੀ ਗੱਲ ਵਧੀਆ ਹੈ। ਮੈਂ ਕਹਿੰਦਾ ਭਗਵੰਤ ਮਾਨ ਨੇ ਬਹੁਤ ਵਧੀਆ ਗੱਲ ਕੀਤੀ ਹੈ, ਮੈਂ ਉਹਨੂੰ ਮਾੜਾ ਨਹੀਂ ਕਹਿੰਦਾ, ਪਰ ਜੇ ਗੱਲ ਇੱਥੇ ਜੇ ਰਹੀ ਕਿ ਗਰੀਬਾਂ ਦੇ ਘਰ ਫਰੋਲ ਕੇ ਤੇ ਗਰੀਬਾਂ ਦੇ ਘਰ ਹੀ ਢਾਹ ਤੇ, ਤੇ ਫਿਰ ਉਹ ਨਿੰਦਣਯੋਗ ਗੱਲ ਵੀ ਹੋਊਗੀ। ਪਰ ਠੀਕ ਹੈ, ਕਦੀ ਛੋਟੀ ਮੱਛੀ ਫੜੀ ਜਾਂਦੀ ਤੇ ਜੇ ਮੱਛੀ ਵੱਡੀ ਜਾਂਦੀ, ਉਹ ਹੱਥ ਪਾਸੇ ਕਰ ਲਿਆ, ਤੇ ਫਿਰ ਸਭ ਤੋਂ ਵੱਡਾ ਅੱਗੇ ਹੀ ਦਲਿਤ ਵਿਰੋਧੀ ਸਵਾਲ ਸਾਬਤ ਹੋਇਆ ਉਹ। ਆਹ ਦੇਖਦੇ ਆ ਸਾਡੇ ਗਰੀਬਾਂ ਦੀਆਂ ਜਥੇਬੰਦੀਆਂ, ਕਿਤੇ ਨਾ ਕਿਤੇ ਸਮਾਉ ਸਾਹਿਬ ਲਾਈ ਬੈਠਾ ਹੁੰਦਾ ਧਰਨਾ, ਕਿਤੇ ਸਾਡੇ ਹੋਰ ਜਥੇਬੰਦੀਆਂ, ਕਿਤੇ ਪੱਲੇਦਾਰ ਮਜ਼ਦੂਰ ਲਾਈ ਬੈਠੇ ਹੁੰਦੇ ਆ। ਇੱਕ ਦਿਨ ਕਿਸੇ ਵੀ ਸਾਡੇ ਆਗੂ ਨੂੰ ਨੇ ਪਾਣੀ ਨਹੀਂ ਪਿਆਇਆ ਕਿ ਵੀ ਤੁਹਾਡਾ ਮੌਨ ਤੁੜਾ ਦਿਆਂ ਮੈਂ। ਜੇ ਤੁੜਾਇਆ ਤਾਂ ਬੱਲੇ ਸਾਹਿਬ ਦੱਸ ਦਿਓ ਤੁਸੀਂ ਹੱਥ ਖੜਾ ਕਰਕੇ। ਪਰ ਕਿਤੇ ਨਾ ਕਿਤੇ ਜਦੋਂ ਚੌਧਰੀ ਜਾਂਦੇ ਆ, ਉਹਨੂੰ ਗਲ ਨਾਲ, ਕੰਮ ਉਹਨਾਂ ਦਾ ਵੀ ਨਹੀਂ ਕਰਦਾ, ਪਰ ਉਹਨੂੰ ਗਲ ਨਾਲ ਜ਼ਰੂਰ ਲਾ ਲੈਂਦਾ ਵੀ ਤੁਸੀਂ ਮੇਰੇ ਚਾਚੇ ਆ, ਤਾਏ ਆ, ਕੰਮ ਉਹਨਾਂ ਦਾ ਵੀ ਨਹੀਂ ਕਰਦਾ ਉਹ। ਤੇ ਇਸ ਤੇ ਕਰਕੇ ਵੀਰੋ ਚਰਨਜੀਤ ਚੰਨੀ ਨੇ ਔਰ ਸਾਹਿਬ ਤੁਹਾਡੇ ਮੀਟਰਾਂ ਦੇ ਬਿੱਲ ਮਾਫ ਕਰਤੇ, 2-2 ਲੱਖ ਰੁਪਈਆ ਮੀਟਰਾਂ ਦਾ। ਆ ਪਿੰਡਾਂ ਦੇ ਵਿੱਚ ਪੀਣ ਵਾਲੇ ਆਰਓ ਪਾਣੀ ਪਿੰਡ ਪਿੰਡ ਲੱਗੇ ਸੀ, ਲੱਗੇ ਸੀ ਨਾ ਲੱਗੇ? ਤੇ ਸਾਰੇ ਕਿੱਧਰ ਗਏ? ਪਰ ਕਿਤੇ ਨਾ ਕਿਤੇ ਸਾਡੇ ਸਰਪੰਚਾਂ ਪੰਚਾਂ 'ਚ ਵੀ ਕਮੀਆਂ ਇਹ ਗੱਲ ਦੀਆਂ। ਅਸੀਂ ਆਪਦੀਆਂ ਪ੍ਰਾਪਰਟੀਆਂ ਦਾ ਧਿਆਨ ਨਹੀਂ ਰੱਖਿਆ। ਉਹ ਤੁਹਾਡੀਆਂ ਪ੍ਰਾਪਰਟੀਆਂ ਸੀ। ਦੱਸੋ ਕਿਹੜੇ ਪਿੰਡ ਦੇ ਵਿੱਚ ਧਰਮਸ਼ਾਲਾ ਤੁਸੀਂ ਉਹਨੂੰ ਆਬਾਦ ਰੱਖਿਆ? ਇੱਕ ਵੀ ਮੈਨੂੰ ਹੱਥ ਖੜਾ ਕਰਕੇ ਰੱਖੋ ਵੀ ਸਾਡੀ ਧਰਮਸ਼ਾਲਾ ਬਹੁਤ ਵਧੀਆ ਬਣੀ, ਉਹਨੂੰ ਆਬਾਦ ਕਰ ਲਿਆ, ਉਹਨੂੰ ਅਸੀਂ ਵੱਡੀ ਬਣਾ ਲਿਆ। ਉੱਥੇ ਪਸ਼ੂ ਤਾਂ ਤੁਹਾਡੇ ਜ਼ਰੂਰ ਬੰਨੇ ਹੋਣੇ ਆ, ਜਾਂ ਤੁਹਾਡੀਆਂ ਸੀੜੀਆਂ ਜਾਂ ਤੁਹਾਡੀਆਂ ਰੂੜੀਆਂ ਲੱਗੀਆਂ ਹੋਣੀਆਂ। ਤੁਸੀਂ ਆਪਦੀ ਸਰਕਾਰੀ ਪ੍ਰਾਪਰਟੀ ਵੱਲ ਵੀ ਧਿਆਨ ਨਹੀਂ ਦਿੱਤਾਗਾ। ਤੇ ਮੇਰੇ ਵੀਰੋ, ਮੇਰੇ ਪਿੰਡ ਆਰਓ ਪਾਣੀ ਪੀਣ ਵਾਲਾ ਵੀ ਚੱਲਦਾ ਹੈ, ਅਸੀਂ ਜਿਉਂਦਾ ਰੱਖਿਆ। ਤੇ ਚਰਨਜੀਤ ਚੰਨੀ ਆਇਆ, ਉਹ ਕਹਿੰਦਾ ਜੇ ਮੋਟਰਾਂ ਦੇ ਬਿੱਲ ਮਾਫ ਆ ਤੇ ਪੀਣ ਵਾਲੇ ਪਾਣੀ ਦੇ ਬਿੱਲ ਵੀ ਮਾਫ ਆ। ਉਹ ਮਾਫ ਕਰ ਗਿਆ ਤੁਰਿਆ ਜਾਂਦਾ। ਤੇ 2 ਲੱਖ ਰੁਪਇਆ, 2.5 ਲੱਖ ਰੁਪਇਆ ਸਾਡੇ ਆਰਓ ਦਾ ਬਿੱਲ ਮਾਫ ਹੋਇਆ ਤੇ ਚੱਲੀ ਜਾਂਦਾ। ਇਸ ਕਰਕੇ ਸਾਨੂੰ ਕਿਤੇ ਨਾ ਕਿਤੇ ਜਿਵੇਂ ਪੰਚਾਂ ਤੇ ਸਰਪੰਚਾਂ ਨੂੰ ਸੰਵਿਧਾਨ ਨੂੰ ਸਮਝਣਾ ਤੇ ਜੇ ਰਬੜ ਦੀ ਮੋਹਰ ਬਣ ਕੇ ਰਹਿਣਾ ਹੈ, ਵੀ ਮੈਨੂੰ ਤਾਂ ਜਿੱਥੇ ਚੌਧਰੀ ਕਹੂਗਾ ਮੈਂ ਤਾਂ ਉੱਥੇ ਹੀ ਮੋਹਰ ਲਾਊਂਗਾ। ਕਿਸੇ ਪਿੰਡ ਦੀ ਗੱਲ ਚੱਲੀ, ਅਸੀਂ ਚੰਗੇ ਪੜ੍ਹੇ ਲਿਖੇ ਵਿਅਕਤੀ ਨੂੰ ਕਹਿਤਾ ਯਾਰ ਤੂੰ ਸਰਪੰਚੀ ਦਾ ਇਲੈਕਸ਼ਨ ਲੜ। ਉਹ ਸਰਪੰਚੀ ਦਾ ਇਲੈਕਸ਼ਨ ਲੜਨ ਲੱਗ ਗਿਆ ਤੇ ਉਹਨਾਂ ਨੂੰ ਪਤਾ ਲੱਗ ਗਿਆ ਵੀ ਮੁੰਡਾ ਪੜ੍ਹਿਆ ਲਿਖਿਆ, ਫਾਈਟ ਕਰਦਾ ਤੇ ਜਿੱਤਣਾ, ਇਹ ਜਿੱਤ ਜੂਗਾ। ਪਰ ਚੌਧਰੀਆਂ ਨੇ ਕੀ ਕੀਤਾ, ਉਹਦੇ ਚਾਚੇ ਨੂੰ ਜਿਹੜਾ ਉਹਦੇ ਘਰੇ ਲੱਗਾ ਸੀ ਉਹਨੂੰ ਖੜਾ ਕਰ ਲਿਆ। ਉਹਨੂੰ ਖੜਾ ਕਰਕੇ ਤੇ ਉਹਨੂੰ ਕਹਿੰਦਾ ਯਾਰ ਇਹ ਬੰਦਾ ਹੈਗਾ ਪੜ੍ਹਿਆ ਲਿਖਿਆ, ਇਹ ਬੰਦੇ ਨੇ ਤੁਹਾਡੀਆਂ ਗਰਾਂਟਾਂ ਖਾ ਜਾਣੀਆਂ, ਇਹ ਬੰਦੇ ਨੇ ਤੁਹਾਡੇ ਪੱਲੇ ਕੁਝ ਨਹੀਂ ਪੈਣਾ। ਤੇ ਸਾਰਾ ਭਾਈਚਾਰਾ ਉਹਨਾਂ ਦੇ ਮਗਰ ਲੱਗ ਗਿਆ। ਤੇ ਅਸੀਂ ਬਣਾਈਏ ਕਿਹਨੂੰ? ਕਹਿੰਦਾ ਆਹ ਮੇਰਾ ਮੁੰਡਾ ਯਾਰ ਸਾਡੇ ਕੰਮ ਤੇ ਲੱਗਾ, ਇਹ ਇਸੇ ਦਾ ਚਾਚਾ ਨਾਲ ਸਿਆਣਾ ਬਹੁਤ ਹੈ, ਬਹੁਤ ਸਿਆਣਾ ਤੇ ਬੜਾ ਸ਼ਰੀਫ ਬੰਦਾ ਹੈ, ਇਹਨੂੰ ਲਾ ਦਿੰਦੇ ਹਾਂ। ਤੇ ਸਾਡਾ ਭਾਈਚਾਰਾ ਉਹਦੇ ਮਗਰ ਲੱਗ ਕੇ ਉਹਨੂੰ ਸਰਪੰਚ ਬਣਾ ਦਿੱਤਾ। ਉਹਨਾਂ ਦੇ ਸਾਡਾ ਨਰੇਗਾ ਦਾ ਕੰਮ ਨਹੀਂ ਚੱਲਦਾ, ਸਾਡਾ ਕੰਮ ਨਹੀਂ ਹੁੰਦਾ, ਤੇ ਕੰਮ ਤਾਂ ਫਿਰ ਉਹਨਾਂ ਜਿਨ੍ਹਾਂ ਦੇ ਘਰੇ ਮੋਹਰ ਪਈ ਉਹਨਾਂ ਨੇ ਲਿਆਉਣਾ ਨਾ।
ਇਸ ਕਰਕੇ ਬੀਬੀਓ, ਚੰਗੇ ਪੜ੍ਹੇ ਲਿਖੇ ਬੰਦੇ ਤੁਹਾਡੇ ਪਿੰਡਾਂ ਦੇ ਵਿੱਚ ਸਮਾਜ ਦੀ ਲੜਾਈ ਲੜਨ ਵਾਲੇ ਬੰਦਿਆਂ ਨੂੰ ਅੱਗੇ ਲੈ ਕੇ ਆਓ। ਜੇ ਆਪਣਾ ਭਵਿੱਖ ਨੂੰ ਆਪਣੇ ਨੂੰ, ਜੇ ਪੜ੍ਹੇ ਲਿਖੇ ਵਿਅਕਤੀ ਚੰਗਾ ਪਿੰਡ ਦਾ ਸਮਾਜ, ਚੰਗਾ ਪਿੰਡ ਦਾ ਵਿਕਾਸ ਕਰਾਉਣਾ ਤਾਂ ਸਾਨੂੰ ਇਹਨਾਂ ਗੱਲਾਂ ਤੇ ਆਉਣਾ ਪੈਣਾ ਹੈ। ਤੇ ਮੈਂ ਬਾਹਲਾ ਨਾ ਸਮਾਂ ਲਵਾਂ। ਸਾਡੀ ਫਰੀਦਕੋਟ ਤੋਂ ਸਾਡੇ ਘਾਰੂ ਸਾਹਿਬ ਆਪਦੀ ਪੂਰੀ ਟੀਮ ਨੂੰ ਲੈ ਕੇ ਆਇਆ, ਸਾਡੇ ਨੰਬਰਦਾਰ ਸਾਹਿਬ ਇਹ ਆਪਦੀ ਪੂਰੀ ਟੀਮ ਨੂੰ ਲੈ ਕੇ ਆਏ। ਵੱਖ-ਵੱਖ ਥਾਵਾਂ ਤੋਂ ਸਾਰਿਆਂ ਦਾ ਜੇ ਮੈਂ ਨਾਂ ਲਵਾਂ, ਯੋਧਾ ਸਿੰਘ ਜੀ ਹੋਰੀ ਬੈਠੇ, ਨਾਂ ਬਹੁਤ ਵੱਡੇ ਸਾਰਿਆਂ ਦੇ ਤਕਰੀਬਨ ਮੈਂ ਨਾਂ ਲਵਾਂ, ਪਰ ਮੈਂ ਇੰਨਾ ਨਾ ਸਮਾਂ ਲਵਾਂ। ਫਿਰੋਜ਼ਪੁਰ ਵਾਲੇ ਸਾਡੇ ਅਟਵਾਲ ਜੀ ਬੈਠੇ ਆ, ਬਾਜ ਸਿੰਘ ਜੀ ਬੈਠੇ ਆ, ਸਾਰੇ ਆਏ ਆ। ਵੱਖ-ਵੱਖ ਪਿੰਡਾਂ ਚੋਂ ਆਪੋ ਆਪਣੀ ਟੀਮ ਪੂਰੀ ਜ਼ਿੰਮੇਵਾਰੀ ਨਿਭਾਇਆ। ਤੇ ਜੇ ਉਹ ਪ੍ਰੋਗਰਾਮ ਨਾ ਹੁੰਦਾ ਮੇਰੇ ਵੀਰੋ, ਤੇ ਅੱਜ 200 ਬੰਦਾ ਇੱਥੇ ਹੋਰ ਹੋਣਾ ਸੀ, ਪਰ ਉਹ 200 ਬੰਦਾ ਨੀਂਦਰੇ ਚ ਆ ਗਿਆ ਵਿਚਾਰਾ, ਨਹੀਂ ਭਾਈਚਾਰੇ ਨੂੰ ਅੱਜ ਨਹੀਂ ਆਇਆ ਗਿਆ ਉਹਨਾਂ ਤੋਂ। ਪਰ ਫਿਰ ਵੀ ਤੁਸੀਂ ਆਪਦੇ ਪਰਿਵਾਰਾਂ ਲਈ ਜੀ ਹੋਰ ਤੇ ਆਹ ਗੱਲ ਬਣ ਗਈ। ਤੇ ਅੱਜ ਦਾ ਜਿਹੜਾ ਪ੍ਰੋਗਰਾਮ ਸਾਡੇ ਪੰਜਾਬ ਦੇ ਪ੍ਰਧਾਨ ਸਰ ਕਿਰਨਜੀਤ ਸਿੰਘ ਗਹਿਰੀ ਨੇ ਰੱਖਿਆ ਹੈ, ਇਹ ਅਗਵਾਈ ਕਰਨਗੇ ਤੇ ਸਾਡੇ ਸਾਰੇ ਸਤਿਕਾਰਯੋਗ ਵੱਡੇ ਕੱਦ ਵਾਲੇ ਸਾਡੇ ਸਰਦਾਰ ਬੇਅੰਤ ਸਿੰਘ ਜੀ ਸਿੱਧੂ ਬੈਠੇ ਹੈ, ਸਾਰੇ ਕੱਦ ਵਾਲੇ ਬੰਦੇ ਆ, ਇਹ ਸਾਰੇ ਗੱਲਾਂ ਕੁਛ ਨਾ ਕੁਛ ਤੁਹਾਨੂੰ ਦੱਸਣ ਵਾਲੇ ਆ, ਸਮਝਾਉਣ ਵਾਲੇ ਆ। ਪਰ ਛੱਡ ਦਿਓ ਜਿਨ੍ਹਾਂ ਨੇ ਅੱਜ ਤੱਕ, ਮੈਂ ਛੋਟੀ ਜਿਹੀ ਗੱਲ ਦੱਸਦਾ ਤੁਹਾਨੂੰ, ਮੋਗੇ ਕਿਤੇ ਭੱਠੇ ਤੇ ਬੈਠਾ, ਮੈਂ ਹਿਸਾਬ ਕਰਾਈ ਜਾਵਾਂ ਕਿਸੇ ਬੰਦੇ ਦਾ, ਮਜ਼ਦੂਰਾਂ ਦਾ, ਉਸੇ ਹਿਸਾਬ ਕਰਾਈ ਜਾਵਾਂ ਤੇ ਇੱਕ ਕੋਈ ਚੌਧਰੀ ਆ ਗਿਆ। ਚੌਧਰੀ ਆ ਗਿਆ, ਜਦੋਂ ਮੈਂ ਦੱਸਿਆ ਵੀ ਇੰਨਾ ਇਹਦਾ ਰੇਟ ਬਣਦਾ, ਆਹ ਇਹਦੀ ਲਿਸਟ ਹੈ, ਇਹਦਾ ਸੰਵਿਧਾਨਕ ਰੇਟ ਇੰਨਾ ਹੈ, ਇਹ ਨਿਕਾਸੀ ਕੱਢਣ ਦੇ ਇੰਨੇ ਪੈਸੇ ਹੈ, ਇੱਟਾਂ ਦੀ ਬਖੇਰ ਦੇ ਇੰਨੇ ਪੈਸੇ ਹੈ, ਢੁਆਈ ਦੇ ਇੰਨੇ ਪੈਸੇ ਆ, ਉਸ ਤੋਂ 8 ਪੁਆਇੰਟ ਤੇ ਉਹ ਬਾਉਂਸ ਪੈਡ ਹੈ, ਇਹ ਢੁਆਈ ਦੇ ਜਿਹੜੀ ਅੱਗੇ ਲੀੜ ਪੈਂਦੀ ਹੈ, ਲੀੜ ਦੇ ਇੰਨੇ ਪੈਸੇ ਬਣਦੇ ਆ। ਉਹ ਮੈਨੂੰ ਪਾਸੇ ਕਰਕੇ ਲੈ ਗਿਆ, ਮੈਨੂੰ ਕਹਿੰਦਾ, ਯਾਰ ਪ੍ਰਧਾਨ ਜੀ ਯਾਰ, ਕਹਿੰਦਾ ਮੈਂ ਤਿੰਨ ਵਾਰੀ ਐਮਐਲਏ ਬਣ ਚੁੱਕਿਆ ਹਾਂ, ਕਹਿੰਦਾ ਮੈਂ ਚਿੱਟੇ ਕੱਪੜੇ ਪਾ ਕੇ ਫੋਰਚੂਨ ਗੱਡੀ 'ਤੇ ਰਿਹਾ, ਤੇ ਮੈਨੂੰ ਤੇ ਇਹ ਚੀਜ਼ ਦਾ ਪਤਾ ਨਹੀਂ ਭੱਠਿਆਂ ਦੇ ਵੀ ਕੋਈ ਰੇਟ ਹੁੰਦੇ ਆ। ਤੇ ਜੇ ਬੀਬੀਓ ਤੁਸੀਂ ਇਹੋ ਜਿਹੇ ਲੋਕਾਂ ਨੂੰ ਵੋਟਾਂ ਪਾ ਪਾ ਐਮਐਲਏ ਤੇ ਮੁੱਖ ਮੰਤਰੀ ਬਣਾਓਗੇ ਨਾ, ਫਿਰ ਅੱਜ ਤੁਹਾਡਾ ਵਿਕਾਸ ਅਧੂਰਾ ਕਿਉਂ ਹੈ? ਉਹਨਾਂ ਲੋਕਾਂ ਨੂੰ ਤੁਹਾਡੇ ਸੰਵਿਧਾਨ ਦਾ ਪਤਾ ਨਹੀਂ, ਉਹਨੂੰ ਪਤਾ ਹੀ ਨਹੀਂ। ਡਾਕਟਰ ਸਹੁੰ ਜ਼ਰੂਰ ਖਾ ਲੈਂਦੇ ਆ, ਪਰ ਸੰਵਿਧਾਨ ਦਾ ਪਤਾ ਨਹੀਂ। ਇਸੇ ਕਰਕੇ ਸਾਡੇ ਸਮਾਨ ਸਾਹਿਬ ਨੇ ਕਿਹਾ ਵੀ ਕਾਪੀ ਛੋਟੀ ਜਿਹੀ ਲੈ ਕੇ ਜਾਓ, ਸੰਵਿਧਾਨ ਨੂੰ ਸਮਝੋ ਵੀ ਸੰਵਿਧਾਨ ਦੇ ਵਿੱਚ ਐਗਰੀ ਕੀ ਹੈ, ਤੁਹਾਨੂੰ ਮਿਲਣਾ ਕੀ ਹੈ, ਤੁਹਾਡਾ ਅਧਿਕਾਰ ਕੀ ਹੈ। ਤੁਹਾਡੇ ਅਧਿਕਾਰ ਖੋਖਲੇ ਹੋ ਗਏ, ਅੰਦਰੇ ਅੰਦਰ ਤੁਹਾਡੇ ਅਧਿਕਾਰ ਮਾਰ ਲਏ ਸਮੇਂ ਦੀਆਂ ਸਰਕਾਰਾਂ ਨੇ, ਤੁਹਾਨੂੰ ਨਿਚੋੜ ਕੇ ਰੱਖਿਆ। ਤੇ ਇਸ ਕਰਕੇ ਮੇਰੇ ਵੀਰੋ, ਤੁਹਾਨੂੰ ਇਹ ਗੱਲ ਤੇ ਪਹਿਰਾ ਜ਼ਰੂਰ ਦੇਣਾ ਪਊਗਾ। ਮੈਂ ਇੰਨਾ ਕੁਛ ਕਹਿੰਦਾ ਹੋਇਆ ਸਾਰਿਆਂ ਦਾ ਤੁਹਾਡਾ ਮੈਂ ਦਿਲੋਂ ਲਾ ਕੇ ਸਤਿਕਾਰ ਕਰਦਾ ਵੀ ਤੁਸੀਂ ਅੱਜ ਆਪਣੇ ਜੇਬ ਚੋਂ ਪੈਸੇ ਲਾ ਕੇ, 5-5, 7-7 ਰੁਪਏ ਲਾ ਕੇ ਜਿਹੜੇ ਆਏ ਆ, ਆਪਦੇ ਖਰਚਾ ਕਰਕੇ ਆਏ ਆ, ਤੇ ਆਪਦਾ ਆਉਣ ਵਾਸਤੇ ਬੀਬੀ ਇੱਕੋ ਹੀ ਹੈ, ਜੇ ਆਪਦੇ ਬੱਚਿਆਂ ਦਾ ਭਵਿੱਖ ਬਣਾਉਣਾ, ਭੁੱਖੇ ਤਿਹਾਏ ਰਹਿ ਕੇ ਪੈਰਾਂ ਤੋਂ ਨੰਗੇ ਰਹਿ ਕੇ ਆਪਦੇ ਬੱਚਿਆਂ ਨੂੰ ਪੜ੍ਹਾ ਲਓ। ਜੇ ਆਉਣ ਵਾਲਾ ਸੰਵਿਧਾਨ ਨੂੰ ਸਮਝ ਕੇ ਤਾਂ ਆਉਣ ਵਾਲਾ ਸਮਾਂ ਸਾਡੇ ਪੰਜਾਬ ਦੇ ਪ੍ਰਧਾਨ ਲੱਗਿਆ ਬੈਠੇ ਆ, ਕੋਈ ਨਾ ਕੋਈ ਮੁੱਖ ਮੰਤਰੀ ਬਣ ਗਿਆ, ਜਿਵੇਂ ਚਰਨਜੀਤ ਚੰਨੀ ਬਣ ਗਿਆ, ਤੇ ਤੁਹਾਡੇ ਜਾਣਗੇ ਭਾਗ ਖੁੱਲ੍ਹ। ਪਰ ਇੱਕ ਗੱਲ ਮੈਂ ਜ਼ਰੂਰ ਕਹੂੰਗਾ, ਚਰਨਜੀਤ ਚੰਨੀ ਦੀ ਨਾ ਤਾਂ ਕਿਸਾਨਾਂ ਨੇ ਕਦਰ ਕੀਤੀ ਤੇ ਨਾ ਕਦਰ ਤੁਸੀਂ ਕੀਤੀ। ਉਹੀ ਬੰਦਾ ਅੱਜ ਜਿਹੜਾ ਅੱਜ ਇਹੀ ਭਗਵੰਤ ਮਾਨ ਕਿਸਾਨਾਂ ਦੇ ਡਾਂਗਾਂ ਵੇਖ ਲਾ ਕਿਵੇਂ ਪੈਂਦੀਆਂ, ਟਰੈਕਟਰ ਤੋੜ ਤੇ ਭੰਨ ਤੇ, ਤੇ ਉਹਨੇ ਇੱਕ ਫੈਸਲਾ ਲੈ ਲਿਆ। ਮੋਦੀ ਸਾਹਿਬ ਕਹਿੰਦਾ ਸੀ ਵੀ ਮੈਨੂੰ ਤੂੰ ਮਰਾ ਦੇਣਾ ਸੀ, ਉਹ ਕਹਿੰਦਾ ਮੈਂ ਆਪਦੇ ਕਿਸਾਨ ਨਹੀਂ ਘਟਾਉਣੇ, ਮੈਂ ਆਪਦੇ ਮਜ਼ਦੂਰ ਨਹੀਂ ਘਟਾਉਣੇ, ਪਰ ਮੇਰੇ ਵੀਰੋ, ਮੈਂ ਕਿਸਾਨਾਂ ਨੂੰ ਵੀ ਕਹਿੰਦਾ ਵੀ ਤੁਸੀਂ ਵੀ ਗਹਿਰੀ ਦੀ ਕੋਈ ਕਦਰ ਨਹੀਂ ਕੀਤੀ ਚੰਨੀ ਦੀ, ਤੇ ਮੈਂ ਮਜ਼ਦੂਰਾਂ ਨੂੰ ਵੀ ਕਹਿੰਦਾ ਤੁਸੀਂ ਨਹੀਂ ਕਦਰ ਕੀਤੀ, ਉਹਨੇ ਤੁਹਾਡੀ ਕਦਰ ਕੀਤੀ ਆ, 2-2, 3-3 ਰੁਪਈਆ ਲੱਖ ਮਾਫ ਕਰਾ ਕੇ ਤੁਹਾਨੂੰ ਲਾਲ ਲੀਕ ਨੂੰ, ਜਿਹੜਾ ਕਿਰਨਜੀਤ ਸਿੰਘ ਗਹਿਰੀ ਨੇ ਸਾਡਾ ਦੱਸਿਆ ਸੀ, ਉਹਨੇ ਗਾ ਕੇ ਵੀ ਕਿੰਨੇ ਚਿਰ ਦਾ ਮੁੱਦਾ ਸੀ ਇਹ। ਉਹਨਾਂ ਨੇ ਦੱਸਿਆ ਨਾ ਵੀ ਕਿਵੇਂ ਅਸੀਂ ਧਰਨੇ ਲਾਏ, ਕਿਵੇਂ ਮੁਜ਼ਾਹਰੇ ਕੀਤੇ ਤੇ ਲਾਲ ਲੀਕ ਨੂੰ ਖਤਮ ਕਰਨ ਲਈ ਜਦੋਂ ਕਿਨਾਰੇ ਤੇ ਆਈ, ਉਹ ਜਦੋਂ ਸਾਡਾ ਹੀ ਕੋਈ ਮੁੱਖ ਮੰਤਰੀ ਬਣਿਆ, ਉਹਨੇ ਕੀਤੀ ਨਾ, ਉਹ ਆਉਣ ਸਾਰ ਕਰ ਗਿਆ, ਲਾਲ ਲੀਕ ਖਤਮ ਕਰਕੇ ਕਹਿੰਦਾ ਮੇਰਾ ਘਰ ਮੇਰੇ ਨਾਮ, ਉਹਦੀ ਰਜਿਸਟਰੀ ਕਰ ਗਿਆ। ਇਸ ਕਰਕੇ ਤੇ।